ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਅੱਜ ਕਿੰਨਾ ਕੁ ਹੈ? ਸਾਹ ਆਇਆ, ਦਮ ਦਮ, ਅਸੀਂ ਦੋ ਦਮੀ ਹਾਂ, ਇੱਕ ਦਮੀ ਹਾਂ। ਵਾਹਿਗੁਰੂ। ਸੋ ਦੁੱਖ ਹੀ ਸਾਡੀ ਜ਼ਿੰਦਗੀ 'ਚ ਨਿਖਾਰ ਲਿਆਉਣਗੇ। ਦੁਖੀ ਬੰਦਾ ਰੋਗ ਦੀ ਜਾਣਕਾਰੀ ਰੱਖਦਾ ਹੈ। ਤੰਦਰੁਸਤ ਨੂੰ ਹੋ ਸਕਦਾ ਤੰਦਰੁਸਤੀ ਦਾ ਕਾਰਨ ਵੀ ਨਾ ਪਤਾ ਹੋਵੇ। ਸੋ ਇਹ ਜੀਵਨ ਸਾਡਾ ਪੁੱਠੀ ਗਿਣਤੀ ਵਾਲਾ ਹੈ, ਬਾਹਰੋਂ ਘਰ ਨੂੰ ਆਉਣਾ ਹੈ। ਸੋ ਜਦੋਂ ਅਸੀਂ ਪਹਾੜਾਂ 'ਚ ਚੜ੍ਹਦੇ ਜਾਵਾਂਗੇ, ਜਗ੍ਹਾ ਘਟੇਗੀ, ਰਸਤਾ ਘਟੇਗਾ। ਸੰਸਾਰ 'ਚ ਭੀੜ ਹੈ, ਪਰ ਸੱਚ ਦੇ ਵਪਾਰੀ ਵਿਰਲੇ ਵਿਰਲੇ ਹਨ। ਮੁਖਤਸਰ ਗੱਲ ਕਰਾਂ, ਸਿਰ ਦੀ ਪੀੜਾ ਸਿਰ ਦਾ ਗਿਆਨ ਕਰਾਏਗੀ, ਅੱਗੇ ਪਿੱਛੇ ਨਹੀਂ ਪਤਾ ਲੱਗਦਾ ਵੀ ਇਹ ਵੀ ਸਾਡੇ ਸਰੀਰ ਦੇ ਅੰਗ ਹਨ, ਅੱਖਾਂ, ਸਾਰੇ ਘਰ ਦਾ ਖਿਆਲ ਰੱਖਣਾ ਪਏਗਾ। ਬਾਹਰੋਂ ਘਰ ਨੂੰ ਆਉਣਾ ਹੈ। ਇਹ ਜੋ ਸੁੱਖ ਹਨ, ਜੋ ਐਸ ਵਰਸ ਹੈ, ਐਸ ਸਰਸ ਹੈ, ਸੋ ਸਮਝਣਾ ਪਏਗਾ। ਤੂੰ ਫੁੱਲਿਆ ਫੁੱਲਿਆ ਕਿਉਂ ਹੈ? ਕਿਉਂ ਦੋ ਪੈਸੇ ਆ ਗਏ? ਸੋ ਕਾਹਦੀ ਖੁਸ਼ੀ? ਇਹ ਮਾਇਆ ਆਉਣ ਜਾਣ ਦਾ ਖੇਲ ਹੈ। ਸੋ ਮਾਇਆ ਆ ਗਈ, ਗਰੀਬੀ ਸੀ, ਠੀਕ ਸੀ, ਲੱਤ ਤੇ ਲੱਤ ਧਰ ਕੇ ਸੌਂਦੇ ਸੀ। ਮਾਇਆ ਆ ਗਈ, ਚਿੰਤਾ ਆ ਗਈ ਨਾਲ ਹੈ, ਫਲਾਣਾ ਨਾ ਮੰਗਣ ਆ ਜੇ ਆਪਣੇ ਖਾਸ। ਸੋ ਪਤਨੀ ਤੋਂ ਹੀ ਡਰ ਲੱਗ ਪਿਆ, ਕਿਤੇ ਚਾਕੂ ਮਾਰ ਨਾ ਦੇਵੇ, ਮਾਰ ਨਾ ਦੇਵੇ। ਮਾਇਆ ਆ ਗਈ, ਮੌਤ ਦਾ ਵੀ ਖਤਰਾ ਹੋਇਆ। ਕਿੱਥੇ ਆਰਾਮ ਨਾਲ ਸੌਂਦੇ ਸੀ, ਕਰੋੜ ਆ ਗਿਆ, 1 ਕਰੋੜ ਆ ਗਿਆ, ਉਹ ਨੀਂਦ ਨਹੀਂ ਆ ਰਹੀ, ਕਿੱਥੇ ਕਿੱਥੇ ਖਰਚੀਏ, ਕਿੱਥੇ ਕਿੱਥੇ ਲਾਈਏ।
ਸੀ, ਆਰਾਮ ਨਾਲ ਸੌਂਦੇ ਸੀ, ਆਪਣੀ ਨੀਂਦ ਉੱਠਦੇ ਸੀ। ਇਹ ਮਾਇਆ ਆ ਗਈ, ਖੁਸ਼ੀ ਚਾਹੀਦੀ ਸੀ। ਪਰਮੇਸ਼ਰ ਕਹਿੰਦਾ, ਮੈਨੂੰ ਉਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ। ਜਿੰਨੀ ਤੇਰੀ ਯੋਗਤਾ ਹੈ, ਜਿੰਨਾ ਤੇਰਾ ਹੱਕ ਹੈ, ਮੈਂ ਸਭ ਨੂੰ ਦਿੰਦਾ ਹਾਂ। ਮੈਂ ਕਾਨੂੰਨ ਰੂਪ ਹਾਂ, ਮੈਂ ਸ੍ਰਿਸ਼ਟ ਰੂਪ ਹਾਂ। ਸੋ ਸੰਪੈ ਦੇਖ ਨ ਹਰਖੀਐ, ਬਿਪਤ ਦੇਖ ਨ ਰੋਏ। ਸੋ ਇਹ ਮਾਇਆ ਦੇਖ ਕੇ ਕਿਉਂ ਹਰਖਦਾ ਹੈ, ਕਿਉਂ ਬਿਪਤ ਦੁਖੀ ਹੁੰਦਾ ਹੈ, ਦੁੱਖ 'ਚ ਹੈ? ਸੋ ਜਿਉ ਸੰਪੈ ਤਿਉ ਬਿਪਤ ਹੈ, ਵਿਧਨੇ ਰਚਿਆ ਸੋ ਹੋਏ। ਸੋ ਇਹ ਮਿਲਾਪ ਵਿਛੋੜਾ, ਇਹ ਜਿੰਦ ਦਾ ਸੰਜੋਗ ਵਿਜੋਗ ਧੁਰੋਂ ਹੀ ਹੁਆ। ਇਹ ਪਰਮੇਸ਼ਰ ਦਾ ਹੈ ਸਭ। ਜੋ ਸਾਡਾ ਮਿਲਾਪ ਹੋਇਆ, ਸਾਨੂੰ ਜੋ ਪਦਾਰਥ ਮਿਲ ਰਹੇ ਹਨ, ਇਹ ਧੁਰੋਂ, ਧੁਰੋਂ ਕਿੱਥੇ ਹੈ? ਧੁੰਨੀ ਤੋਂ। ਇੱਥੋਂ ਸਾਰਾ ਉਤਪੰਨ ਹੁੰਦਾ ਹੈ, ਇੱਥੋਂ ਹਵਾ ਚੱਲ ਰਹੀ ਹੈ, ਹਵਾ ਤੋਂ ਅੱਗੇ ਆਵਾਜ਼ ਬਣ ਰਹੀ ਹੈ ਗਲੇ 'ਚੋਂ। ਉੱਪਰ ਆ ਠਾਕਰ ਬੈਠਾ ਅੱਗੇ, ਇਹ ਪੁਰਜਾ ਹੈ ਬਦਾਮ ਵਰਗਾ, ਇਹਦਾ ਫੈਸਲਾ ਚੱਲਦਾ, ਪਿੱਛੇ ਅਖਰੋਟ ਵਰਗਾ ਹੈ, ਸਾਰਾ ਸਰਕਲ ਸਾਰੇ ਸਰੀਰ ਦਾ ਜੁੜਿਆ ਹੋਇਆ। ਸੋ ਰੁੱਖ ਦਾ ਪੱਤਾ ਰੁੱਖ ਦਾ ਹੀ ਰੂਪ ਹੈ, ਉਹਦੀਆਂ ਟਾਹਣੀਆਂ, ਸਾਰਾ ਉਹਦਾ ਹੀ ਹੈ, ਫਲ ਫੁੱਲ ਸਭ ਕੁਛ ਆਪ ਹੈ। ਇਹ ਵਿਰਲੇ ਨੂੰ ਸਮਝ ਆਉਂਦੀ ਹੈ, ਜੋ ਸਮਝ ਲਏਗਾ ਜੀਵਨ ਬਾਜੀ ਜਿੱਤ ਲਏਗਾ। ਸੋ ਗਰੀਬੀ, ਗਰੀਬੀ, ਜੇ ਕਿਸੇ ਨੇ ਦੋ ਪੈਸੇ ਵੀ ਦੇਣੇ ਨੇ, ਅਗਲੇ ਨੇ ਉਹ ਵੀ ਨਹੀਂ ਦੇਣੇ, ਇਹ ਕਿੱਥੇ ਮੋੜੇਗਾ? ਇਹ ਤੇ ਸਭ ਭੁੱਖ ਭੁੱਖ ਕਰ ਰਿਹਾ ਹੈ, ਗਰੀਬੀ ਗਰੀਬੀ ਕਰ ਰਿਹਾ, ਨਹੀਂ। ਸੋ ਮਨ ਨੀਵਾਂ, ਮੱਤ ਉੱਚੀ, ਇਹ ਗਰੀਬੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਮੰਗੀ ਹੈ। ਠੀਕ ਹੈ, ਸਿੱਖ ਵੱਡੀਆਂ ਵੱਡੀਆਂ ਕੁਰਸੀਆਂ ਤੇ ਬਹਿਣ, ਮਹਿਲਾਂ 'ਚ ਵਸਣ ਹੈ। ਸੋ ਇਹ ਲੰਮੀਆਂ ਲੰਮੀਆਂ ਗੱਡੀਆਂ ਤੇ ਸਵਾਰੀ ਕਰਨਾ। ਸੋ ਇਹ ਮਾਇਆ ਤੋਂ ਰੋਕਿਆ ਨਹੀਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ। ਮਾਇਆ 'ਚ ਰਹਿ ਕੇ ਜਿਵੇਂ ਕਮਲ ਦਾ ਫੁੱਲ ਹੈ, ਲੇਪ ਰਹਿਣਾ ਹੈ, ਕੋਈ ਵਿਰਲਾ ਹੈ। ਸੋ ਜੋ ਇਹ ਪਹਾੜੀ ਤੇ ਚੜ੍ਹਦਾ ਹੈ, ਜਿਉਂ ਜਿਉਂ ਉੱਪਰ ਜਾਵਾਂਗੇ, ਸੋ ਪੈਂਡਾ ਘਟੇਗਾ। ਔਰ ਲੋਕ ਵੀ ਕੋਈ ਵਿਰਲਾ ਹੈ, ਜੋ ਸਾਧੂ ਹੈ, ਸੰਤ ਹੈ, ਮੀਆਂ ਹੈ, ਪੰਡਤ ਹੈ, ਜਿਹੜਾ ਉੱਪਰ ਇਹ ਚੋਟੀ ਤੇ ਚੜ੍ਹਦਾ ਹੈ। ਸੋ ਜੀਵਨ ਦੀ ਆਸਾਂ ਛੱਡ ਕੇ ਸਾਹਮਣੇ ਪੰਥ ਨੂੰ ਵੇਖਣਾ ਪਏਗਾ, ਇਹ ਪੈਰਾਂ ਨਾਲ ਚੱਲਣਾ ਪਏਗਾ। ਇਹ ਇੱਕ ਇੱਕ ਮਿੰਟ ਸਕਿੰਟ ਕਰਕੇ ਸਾਡੀ ਜ਼ਿੰਦਗੀ ਚੋਂ ਘਟ ਰਿਹਾ ਹੈ। ਕੀ ਪ੍ਰਾਪਤ ਕਰਨਾ, ਸਭ ਕੁਝ ਇਹ ਸਰੀਰ ਚੋਂ ਹੀ ਮਿਲੇਗਾ ਜੀ। ਸੰਪੈ ਦੇਖ ਨਾ ਹਰਖੀਐ, ਬਿਪਤ ਦੇਖ ਨਾ ਰੋਏ। ਇਹ ਵਿਰਲੇ ਹਨ ਜੋ ਦੁੱਖ ਆਏ, ਸੁੱਖ ਆਏ, ਉਹ ਚਿੰਤਾ ਨਹੀਂ ਕਰਦੇ, ਚਿੰਤਨ ਕਰਦੇ ਹਨ। ਸੋ ਪਰਮੇਸ਼ਰ ਕਾਨੂੰਨ ਰੂਪ ਹੈ, ਉਹ ਸਿਸ਼ਟ ਰੂਪ ਹੈ, ਉਹ ਸੱਚ ਰੂਪ ਹੈ ਜੀ। ਸੱਚ ਦਾ ਪੱਲਾ ਫੜਾਂਗੇ, ਸੋ ਇਹ ਭਵਜਲ ਤੋਂ ਤਰ ਜਾਂਗੇ। ਸੱਚ ਵਾਲਾ ਰਸਤਾ ਥੋੜ੍ਹਾ ਜਿਹਾ ਔਖਾ ਹੈ। ਇਹ ਜਿਹੜਾ ਇਹ ਸਿਰ ਤਲੀ ਤੇ ਰੱਖਣਾ ਪੈਂਦਾ ਹੈ, ਭਗਤ ਬਣਨਾ। ਸੋ ਇਹ ਵਿਰਲੇ ਹਨ। ਸੰਸਾਰ ਵਾਲੇ ਪਾਸੇ ਭੀੜ ਹੈ, ਇੱਧਰ ਇੱਕ ਮੌਜ ਹੈ, ਰਸਤਾ ਖਾਲੀ ਹੈ। ਸੱਚ ਦੇ ਵਪਾਰੀ ਵਿਰਲੇ ਹਨ ਜੀ। ਆਖਰ ਸੱਚ ਦੀ ਜਿੱਤ ਹੋਏਗੀ, ਹਾਰ ਵੀ ਸੱਚ ਦਾ ਮੁਕਾਬਲਾ ਕਰੇਗੀ। ਸੋ ਮੌਕੇ ਦੇ ਹਾਕਮ ਕਹਿੰਦੇ, ਤੁਸੀਂ ਘੋੜੇ ਦੀ ਸਵਾਰੀ ਨਹੀਂ ਕਰ ਸਕਦੇ, ਕਲਗੀ ਨਹੀਂ ਲਾ ਸਕਦੇ, ਦਸਤਾਰ ਨਹੀਂ ਬੰਨ੍ਹ ਸਕਦੇ, ਨਗਾਰਾ ਨਹੀਂ ਵਜਾ ਸਕਦੇ। ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਇਹ ਗਾੜੀ ਰਸਤਾ ਬਣਾਇਆ ਹੈ, ਇਸਤਰੀਆਂ ਦਾ ਵੀ ਸਤਿਕਾਰ ਕੀਤਾ ਹੈ, ਉਹੀ ਮਨੁੱਖ ਜਾਤ ਹੈ। ਸੋ ਸਾਡੇ ਇਹ ਸਿੱਖ ਕਲਗੀ ਵੀ ਲਾਣਗੇ, ਦਸਤਾਰ ਵੀ ਬੰਨ੍ਹਣਗੇ, ਘੋੜੇ ਦੀ ਸਵਾਰੀ ਵੀ ਕਰਨਗੇ ਔਰ ਨਗਾਰਾ ਵੀ ਵਜਾਣਗੇ। ਸਾਰਿਆਂ ਨੂੰ ਆਜ਼ਾਦੀ ਹੈ ਜਿਵੇਂ ਜੀਣਾ ਹੈ। ਸੋ ਇਹ ਸਾਨੂੰ ਆਪ ਪ੍ਰੈਕਟੀਕਲ ਜੀਵਨ ਜੀ ਕੇ ਸਾਨੂੰ ਸੌਖਾ ਔਰ ਸਹੀ ਮਾਰਗ ਬਣਾਇਆ ਸੀ। ਸਿੱਖ ਹਾਂ, ਸਿੱਖ ਹਾਂ, ਅਧੂਰੇ ਹਾਂ। ਸਿੱਖ ਕੌਣ ਹੈ? ਜੋ ਸਿੱਖਣ ਲਈ ਤਿਆਰ ਹੈ। ਸੋ ਇਹ ਹੁਕਮ ਹੀ ਕਰੀਏ ਨਹੀਂ, ਇਹ ਨਿਮਾਣੇ ਬਣ ਕੇ ਆਉਣਾ ਪਏਗਾ। ਇਹ ਗਰੀਬੀ ਚਾਹੀਦੀ ਹੈ। ਮਨ ਨੀਵਾਂ, ਮੱਤ ਉੱਚੀ, ਮਨ ਨੀਵਾਂ ਕਰਨਾ ਪਏਗਾ। ਸੋ ਤਾਂ ਹੀ ਇਹ ਜੋ ਵੱਡੀ ਦੀਵਾਰ ਹੈ ਵਿੱਚ ਮਾੜਾ ਜਿਹਾ ਜੇ ਉਹ ਪਤੰਗਾ ਹੈ ਨਾ, ਉਹਦੇ ਫਰਾਂ ਵਰਗਾ, ਉਹਦੇ ਖੰਭਾਂ ਵਰਗਾ ਮਾੜਾ ਜਿਹਾ ਓਹਲਾ ਹੈ, ਜਿਵੇਂ ਗੰਢੇ ਦੀ ਛਿੱਲੜ ਪਤਲੀ ਜਿਹੀ ਹੁੰਦੀ ਹੈ। ਪਰਮੇਸ਼ਰ ਅੰਦਰ ਹੀ ਹੈ। ਇਹ ਕੰਧ ਨੂੰ ਢਾਹਣਾ ਪਏਗਾ ਜੀ। ਜੋ ਮੈਂ ਕਰਦਾ ਹਾਂ, ਮੈਂ ਕਰਦਾ, ਉਹ ਵੱਡਾ ਆਇਆ ਹੈ ਨਾ। ਸੋ ਇਹ ਸਰੀਰ ਦਾ ਆਪੇ 'ਚ ਝਗੜਾ ਹੋ ਗਿਆ। ਕੋਈ ਮਹਾਂਪੁਰਸ਼ ਆਂਹਦਾ, ਮੈਂ ਤੁਹਾਡਾ ਨਿਬੇੜ ਦਿੰਦਾ। ਹੱਥ ਕਹਿੰਦੇ, ਮੈਂ ਸਾਰੀ ਕਿਰਤ ਕਰਦੇ ਹਾਂ। ਪੈਰ ਕਹਿੰਦੇ, ਅਸੀਂ ਚੱਲਦੇ ਹਾਂ ਤਾਂ। ਅੱਖਾਂ ਕਹਿੰਦੀਆਂ, ਮੈਂ ਵੇਖਦੇ ਹਾਂ ਤਾਂ ਹੀ ਤੁਸੀਂ। ਸੋ ਸਾਰੇ ਅੰਗ ਕਹਿੰਦੇ, ਅਸੀਂ ਵੱਡੇ ਹਾਂ, ਅਸੀਂ ਵੱਡੇ ਹਾਂ। ਸੋ ਰੱਬ ਨਾ ਕਰੇ। ਸੋ ਕਈ ਸੂਰਮੇ ਸਿੰਘ ਹੁੰਦੇ ਹਨ, ਚੱਲਦਾ ਹੈ ਨਾ ਕੰਮ, ਕਈਆਂ ਦੇ ਹੱਥ ਪੋਲੀਓ ਹੋਇਆ ਹੁੰਦਾ ਹੈ ਜਾਂ ਬਾਅਦ ਵਿੱਚ ਕੱਟੇ ਜਾਂਦੇ ਨੇ ਕਿਸੇ ਕਾਰਨ ਕਰਕੇ, ਫਿਰ ਵੀ ਸਰੀਰ ਚੱਲਦਾ ਹੈ। ਸੋ ਜਦੋਂ ਇਹ ਜੋਤ ਖਿੱਚੀ, ਹਾਏ ਸਰੀਰ ਡਿੱਗਾ, ਪਤਾ ਲੱਗ ਗਿਆ ਨਾ ਕੌਣ ਵੱਡਾ ਹੈ। ਇਹ ਮਾਨ ਨਾ ਕਰੋ ਇਹ ਦੰਦੋ, ਇਹ ਮਾਨ ਨਾ ਕਰੋ ਇਹ ਜੀਭਾ, ਇਹ ਅੱਖੋ, ਕੰਨੋ। ਸੋ ਹਰੀ ਨੂੰ ਸਮਝਣਾ ਪਏਗਾ, ਜੋ ਸਾਰਿਆਂ ਨੂੰ ਹਰਾ ਭਰਾ ਕਰਨ ਵਾਲਾ ਹੈ ਜੀ। ਰਾਮ ਕੀ ਹੈ? ਜੋ ਸਾਰਿਆਂ 'ਚ ਰਮਿਆ ਹੋਇਆ ਹੈ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ। ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣਾ। ਸੰਜੋਗ ਵਿਜੋਗ ਧੁਰੋਂ ਹੀ ਹੁਆ। ਸੋ ਇਹ ਧੁਰ ਤੋਂ ਹੀ ਹੈ ਸਭ ਕੁਛ, ਇਹ ਧੁੰਨੀ ਤੋਂ। ਸਾਰਾ ਖੇਲ ਬੰਦਿਆ ਤੇਰਾ ਹੈ, ਆਪਣੇ ਆਪ ਦੀ ਜਾਣ ਪਛਾਣ ਕਰ ਲੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।